ਮੇਰੇ ਮਨ ਚ ਬਚਪਨ ਜੇ ਉਹ ਲੱਭਦਾ ਸੀ ਕਿ ਭਗਵਾਨ ਰਾਮਚੰਦਰ ਦਾ ਅਸ਼ਵਮੇਧ ਦਾ ਘੋੜਾ ਪਾੜਨ ਵਾਲੇ ਇਹ ਦੋ ਪੰਜਾਬੀ ਸਨ ਲਵ ਤੇ 쿠ਸ਼ੀ ਉਹਦੀ ਧਰਤੀ ਪੰਜਾਬ ਹੈ ਇੱਥੇ ਹੀ ਉਹ ਜਵਾਨ ਹੋਏ ਮਹਾਭਾਰਤ ਦਾ ਯੁੱਧ ਕੁਰਖੇਤ ਰਤ ਕੁਰਖੇਤ ਤੋਂ ਯਾਦ ਆਇਆ ਸੀ 1947 ਤੱਕ ਦਿੱਲੀ ਇੱਕ ਜ਼ਿਲ੍ਹਾ ਸੀ ਜਿਹੜਾ ਅਮਾਲਾ ਡਿਵੀਜ਼ਨ ਦੇ ਅੰਦਰ ਸੀ ਇਹ ਸਾਡੇ ਪੰਜਾਬ ਦੇ ਬਜ਼ੁਰਗਾਂ ਵੱਲ ਦੇ ਇੱਕ ਗ੍ਰਾਮ ਤੋਂ ਜਿਹਾਂ ਬੀਮ ਨਾਗ ਸਿੰਘ ਦੇ ਨਾਮ ਲੈਣਗੇ ਬਾਦਸ਼ਾਹ ਨੇ ਹੱਥ ਜੋੜ ਕੇ ਕਿਹਾ ਪੂਜਨੀਕ ਨਾਗ ਸਿੰਘ ਮੇਰੇ ਮਨ ਵਿੱਚ ਕੁਝ ਪ੍ਰਸ਼ਨ ਹਨ। 나ਗਸੈਨ ਨੇ ਕਿਹਾ ਜੇ ਜਵਿਆਸੂਆਂ ਵਾਂਗ ਪੁੱਛੋਗੇ ਮਹਾਰਾਜ ਤਾਂ ਹੱਕਦਾਰ ਹਾਂ। ਜੇ ਬਾਦਸ਼ਾਹਾਂ ਵਾਂਗ ਪੁੱਛੋਗੇ ਤਾਂ ਹੱਕਦਾਰ ਨਹੀਂ। ਇੱਕ ਵਿਦਵਾਨਾਂ ਬਾਰੇ ਵੀ ਸੁਣਾ ਦੇਣੋ ਤੁਹਾਨੂੰ। ਖੁਸ਼ ਹੋਵੋਗੇ ਤੁਸੀਂ ਵਿਦਵਾਨਾਂ ਦੀ ਨਿੰਦਿਆ ਸੁਣ ਕੇ। ਸਾਰੇ ਦੀ ਸਾਰੇ ਮਿੱਠੀ ਪੰਜਾਬੀ ਜ਼ੁਬਾਨ ਰਾਜਿ ਨੂੰ ਖੋਲ ਕੇ ਇੱਕੋ ਢੀਕ ਲਾ ਕੇ ਪੀ ਲਵਾਂ ਪਰ ਕੀ ਕਰਾਂ? ਹੱਥ ਨਹੀਂ ਆਉਂਦੇ। ਰੁਮਕ ਦੀਆਂ ਹਵਾਵਾਂ ਤੋਂ ਆਨੰਦਿਤ ਹੋ ਕੇ ਏਸ਼ੀਆ ਦੇ ਬੱਚਿਆਂ ਦੇ ਖੁਸ਼ੀ ਵਿੱਚ ਜਦੋਂ ਕਲਕਾਰੀ ਮਾਰੀ ਤਾਂ ਰਿਗਵੇਦ ਪ੍ਰਗਟ ਹੋ आई रिपीट द सेंटेंस अमृतਵੇਲੇ ਤਾਰਿਆਂ ਦੀ ਛਾਂ ਹੇਠ ਰੁਮਕਦੀਆਂ ਹਵਾਵਾਂ ਤੋਂ ਆਨੰਦਿਤ ਹੋ ਕੇ ਏਸ਼ੀਆ ਦੇ ਬੱਚਿਆਂ ਨੇ ਖੁਸ਼ੀ ਵਿੱਚ ਜਦੋਂ ਕਲਕਾਰੀ ਮਾਰੀ ਤਰੇ ਦਵੇ ਪਰਵਤ ਮਾਨਯੋ دوستੋ ਸੰਸਾਰ ਦਾ ਪ੍ਰਾਤਨ ਗ੍ਰੰਥ ਸਾਡੇ ਵਡੇਰਿਆਂ ਦੀ ਸਾਨੂੰ ਪਵਿੱਤਰ ਪ੍ਰਾਪਰਟੀ ਵਜੋਂ ਦੇਣਾ ਇਹ ਆਪਾਂ ਸੰਭਾਲ ਕੇ ਰੱਖਣਾ ਤੇ ਇਹਦਾ ਮਾਣ ਕਰਨਾ ਦੂਜੀ ਗੱਲ ਰਾਮਾਇਣ ਮਹਾਰਿਸ਼ੀ ਵਾਲਮੀਕ ਜੀ ਜਿਹੜਾ ਹੁਣ ਅਮਰਤ ਸੇਰੀ ਹੈ ਇੱਥੇ ਜੰਗਲ ਹੁੰਦਾ ਸੀ ਇੱਥੇ ਉਹਨਾਂ ਦਾ ਤਪੋਸਥਾਨ ਸੀ ਵਿੱਚ ਉਹਨਾਂ ਦੀ ਕੁਟਈ ਸੀ ਲਵ ਤੇ ਕੁਸ਼ ਦਾ ਜਨਮ ਇੱਥੇ ਹੋਇਆ ਲਵ ਤੇ ਕੁਸ਼ ਦੀ ਧਰਤੀ ਪੰਜਾਬ ਹੈ ਇੱਥੇ ਹੀ ਉਹ ਜਵਾਨ ਹੋਏ ਸੀ ਇੱਥੋਂ ਦਾ ਪਾਣੀ ਪੀਤਾ ਇੱਥੋਂ ਦਾ ਅੰਨ ਖਾਦਾ ਇੱਥੋਂ ਦੀ ਬੋਲੀ ਬੋਲੀ ਮੇਰੇ ਮਨ ਚ ਬਚਪਨ ਜੇ ਆਉਂਦਾ ਹੁੰਦਾ ਸੀ ਕਿ ਭਗਵਾਨ ਰਾਮਚੰਦਰ ਦਾ ਅਸ਼ਵਗਨੀਤ ਦਾ ਘੋੜਾ ਪਕੜਨ ਵਾਲੇ ਇਹ ਦੋ ਪੰਜਾਬੀ ਸਨ ਜੀਨਾਕਾ ਇੱਕ ਨੇ ਲਾਹੌਰ ਬਸਾਇਆ ਦੂਸਰੇ ਨੇ ਕਸੂਰ ਬਸਾਇਆ ਇਹ ਸਾਡੀ ਵਿਰਾਸਤ ਹੈ ਤੇ ਦੂਜੀ ਗੱਲ ਆਪਾਂ ਕਰੀਏ ਮਹਾਭਾਰਤ ਦੀ ਮਹਾਭਾਰਤ ਦਾ ਯੁੱਧ ਕੁਰਖਸ਼ੇਤਰ ਹੋਇਆ ਤੇ ਕੁਰਖਸ਼ੇਤਰ ਪੰਜਾਬ ਦਾ ਹਿੱਸਾ ਸੀ ਦਿੱਲੀ 1947 ਤੱਕ ਦਿੱਲੀ ਇੱਕ ਜ਼ਿਲ੍ਹਾ ਸੀ ਜਿਹੜਾ ਅੰਮ੍ਰਾਲਾ ਡਿਵੀਜ਼ਨ ਚ ਪੈਂਦਾ ਸੀ ਤੁਸੀਂ ਕਦੀ ਫੋਟੋ ਦੇਖੋ ਜਦੋਂ 1947 15 ਅਗਸਤ ਚ ਪਹਿਲੀ ਵਾਰ ਪੰਡਤ ਜਵਾਹਰਾਲ ਨਹਿਰੂ ਤਿਰੰਗਾ ਲਹਿਰਾ ਰਹੇ ਨੇ ਲਾਲ ਕਿਲ੍ਹਾ ਉਨਾਂ ਤੋਂ ਰਬਾਤ ਪਿੱਛੇ हट ਕੇ ਇੱਕ ਕਲੀਨ ਸ਼ੇਵਨ ਜਵਾਨ ਖਲੋਤਾ ਹੈ ਉਹਨਾਂ ਤੋਂ ਲੰਮਾ ਉਹ ਡਾਕਟਰ ਮਹਿੰਦਰ ਸਿੰਘ ਦਾਵਾ ਦਿੱਲੀ ਦੇ ਡਿਪਟੀ ਕਮਿਸ਼ਨਰ ਹੁੰਦੇ ਸੀ ਉਹ ਦਿੱਲੀਕ ਜ਼ਿਲ੍ਹਾਸ ਤੋਂ ਕੁਰਖਸ਼ੇਤਰ ਦੇ ਮੈਦਾਨ ਮਹਾਭਾਰਤ ਦਾ ਯੁੱਧ ਹੋਇਆ ਮਹਾਭਾਰਤ ਦਾ ਗ੍ਰੰਥ ਇੱਥੇ ਰਚਿਆ ਗਿਆ ਗੀਤਾ ਦਾ ਪ੍ਰਕਾਸ਼ ਹੋਇਆ ਇਹ ਗ੍ਰੰਥ ਕਿਹੋ ਜਿਹਾ ਸਨ ਆਪਾਂ ਇਹਨਾਂ ਨੂੰ ਕਿਵੇਂ ਟਰੀਟ ਕਰਨਾ ਹੈ ਉਹ ਬਾਤ ਮੈਂ ਤੁਹਾਨੂੰ ਸੁਣਾਣਾ ਗੀਤਾ ਬਾਬੂ ਕੌਰ ਖਤਮ ਪੰਡਵ ਰਾਜ ਕਰਨ ਲੱਗੇ ਭਗਵਾਨ ਕ੍ਰਿਸ਼ਨ ਤੇ ਅਰਜੁਨ ਮਹਿਲ ਚ ਬੈਠੇ ਗੱਲਾਂ ਕਰ ਰਹੇ ਸਨ ਅਰਜੁਨ ਨੇ ਪੁੱਛਿਆ ਅਰਜੁਨ ਨੇ ਬੇਨਤੀ ਕੀਤੀ ਮਹਾਰਾਜ ਜਦੋਂ ਤੁਸੀਂ ਗੀਤਾ ਉਚਾਰੀ ਸੀ ਉਦੋਂ ਮੈਂ ਯੁੱਧ ਦੇ ਮੈਦਾਨ ਚ ਸੀ ਉਤੇ ਜਿਨਾ ਚ ਸੀ ਗੁੱਸੇ ਚ ਸੀ ਕਈ ਵਾਕ ਮੈਨੂੰ ਸਮਝ ਚ ਨਹੀਂ ਆ ਰਹੇ ਕੁਝ ਸ਼ਲੋਕ ਮੈਂ ਭੁੱਲ ਗਿਆ ਹਾਂ ਕਿਰਪਾ ਕਰੋ ਇੱਕ ਵਾਰ ਫੇਰ ਗੀਤਾ ਦਾ ਉਚਾਰਨ ਕਰੋ ਮੈਂ ਯਾਦ ਰੱਖਾਂ ਭਗਵਾਨ ਬੋਲੇ हे ਕੁੰਤੀ ਪੁੱਤਰ ਨਾ ਹੋ ਕੋ ਖੇਤਰ ਦਾ ਉਹ ਮੈਦਾਨ ਨਾ ਤੁਸੀਂ ਉਦੋਂ ਵਾਲੇ ਅਰਜਨ ਨਾ ਅਸੀਂ ਉਦੋਂ ਵਾਲੇ ਭਗਵਾਨ ਉਹ ਕਰਮਾਂ ਵਾਲੀ ਘੜੀ ਸੰਸਾਰ ਦੇ ਹਜ਼ਾਰਾਂ ਸਾਲਾਂ ਚ ਕਿਤੇ ਇੱਕ ਵਾਰੀ ਆਉਣੀ ਹੁੰਦੀ ਹੈ ਗੀਤ ਦਾ ਤਾਂ ਉਚਾਰਨ ਬਾਰ-ਬਾਰ ਨਹੀਂ ਕੀਤਾ ਜਾ ਸਕਦਾ ਹੁਣ ਭਗਵਾਨ ਵੀ ਨਹੀਂ ਕਰ ਸਕਣਗੇ ਇਹ ਪਵਿੱਤਰ ਜਾਇਦਾਦ ਤੁਹਾਡੇ ਹਵਾਲੇ ਹੈ ਸੰਭਾਲ ਕੇ ਰੱਖਿਓ ਤੁਹਾਡੀ ਤੁਹਾਡਾ ਕਲਿਆਣ ਹੋਵੇ ਇਹ ਹੈ ਵੈਦਿਕ ਪਰੰਪਰਾ ਜਿਦ ਤੇ ਮਾਨਵਤਾ ਇਤਿਹਾਸ ਹੈ ਜਿਹਦਾ ਉਹਦੇ ਤੇ ਸਾਨੂੰ ਗਰਵ ਹੈ ਉਹਦੇ ਤੋਂ ਬਾਅਦ ਬੋਧ ਵਕ ਆਇਆ ਬੋਧ ਮਤ ਦੇ ਗ੍ਰੰਥਾਂ ਦੀ ਰਚਨਾ ਕਰਦੇ ਵੀ ਪੰਜਾਬੀਆਂ ਨੇ ਆਪਣੇ ਜ਼ਮੇ ਲਈ ਅਭਿਧਰਮ ਕੋਸ਼ ਸੰਸਕ੍ਰਿਤ ਦਾ ਪਹਿਲਾ ਗ੍ਰੰਥ ਹੈ ਬੋਧ ਮਤ ਵਸੂ ਬੰਦੂ ਤੇ ਅਸੰਗ ਜਲੰਧਰ ਜ਼ਿਲ੍ਹੇ ਦੇ ਦੋ ਭਰਾ ਸਨ ਕਿਸਾਨ ਸਨ ਕਸ਼ਮੀਰ ਚ ਸੰਸਕ੍ਰਿਤ ਸਿੱਖਣਗੇ ਆਕੇ ਬੋਧ ਧਰਮ ਦਾ ਫਲਸਫਾ ਸੰਸਕ੍ਰਿਤ ਦੇ ਵਿੱਚ ਰਚਿਆ ਤੇ ਤੀਜੀ ਕੌਂਸਲ ਬੋਧ ਕਾਉਂਸਲ ਜਿਹੜੀ ਪਿਸ਼ਾਵਰ ਚ ਹੋਈ ਸੀ ਕਨਿਸ਼ਕ ਰਾਜਾ ਸੀ ਉਸ ਕਾਉਂਸਲ ਚ ਪ੍ਰਵਾਨ ਕੀਤਾ ਗਿਆ ਵਿਦਵਾਨਾਂ ਨੇ ਇਸ ਗ੍ਰੰਥ ਬਾਰੇ ਜੋ ਟਿੱਪਣੀ ਦਿੱਤੀ ਉਹ ਟਿੱਪਣੀ ਮੈਂ ਤੁਹਾਡੀ ਨਜ਼ਰ ਕਰਨਾ ਚਾਹਾਂ ਕਨਿਸ਼ਕ ਨੇ ਇਹ ਮੈਸੇਜ ਪੜ੍ਹ ਕੇ ਸੁਣਾਇਆ ਜਿਹੜਾ ਉਹ ਸੀ ਅੱਜ ਦੇ ਇਸ ਪਵਿੱਤਰ ਦਿਨ ਬੋਧਵਤ ਆਪਣੇ ਪਵਿੱਤਰ ਚਰਨ ਸੰਸਕ੍ਰਿਤ ਵਿੱਚ ਰੱਖਦਾ ਹੈ। ਵਧਾਈ ਹੋਵੇ। ਅੱਜ ਤੋਂ ਬਾਅਦ ਜਦੋਂ ਕਦੀ ਪਾਲੀ ਭਾਸ਼ਾ ਤੇ ਸੰਸਕ੍ਰਿਤ ਵਿੱਚ ਕੋਈ ਵਿਵਾਦ ਹੋਏਗਾ, ਵਸੂ ਬੰਦੂ ਤੇ ਅਸੰਗ ਦਾ ਇਹ ਅਭਿਧਰਮ ਕੋਸ਼ ਨਿਰਣਾ ਕਰਿਆ ਕਰੇਗਾ, ਅਦਾਲਤ ਹੋਏਗਾ ਸਾਡੀ। ਇਹ ਦੋ ਜਲਮ ਕਰਦੇ ਪੰਜਾਬੀ ਨੇ ਕਰਦੇ। ਆਗਲੀ ਉਦਾਹਰਣ ਮਲੇਂਦ ਪਨਹ ਜਿਹਨੂੰ ਪੰਜਾਬੀ 'ਚ ਆਪਾਂ ਮਲੇਂਦ ਪ੍ਰਸ਼ਨ ਕਹਾਂਗੇ। ਇਹ ਸਿਆਲ ਕੋਟ ਉੱਤੇ ਆ ਰਿਹਾ ਗਿਆ ਸੀ ਕਿਹੋ ਜੇ ਸਨ ਪੰਜਾਬੀ ਵਿਦਵਾਨ ਤੇ ਕਿਹੋ ਜੇ ਸਨ ਪੰਜਾਬੀ ਸਰੋਤ ਇਹਦੀ ਇੱਕ ਬੰਨਗੀ ਮੈਂ ਇਸ ਗ੍ਰੰਥ ਦਾ ਪੰਜਾਬੀ ਅਨੁਵਾਦ ਕੀਤਾ ਪੰਜਾਬੀ ਯੂਨੀਵਰਸਿਟੀ ਨੇ ਛਾਪੀ ਮੈਂ ਜਦੋਂ ਵਿਦਿਆਰਥੀ ਹੁੰਦਾ ਹਾਂ ਇਸ ਗ੍ਰੰਥ ਦਾ ਪਾਠ ਕੀਤਾ ਤਾਂ ਗੁਰੂ ਨਾਨਕ ਦੇਵ ਜੀ ਦੇ ਚਰਨਾਂ 'ਚ ਅਰਦਾਸ ਕੀਤੀ ਸੀ ਸੱਚੇ ਪਾਤਸ਼ਾਹ ਇਹ ਸਾਡੇ ਪੰਜਾਬ ਦੇ ਬਜ਼ੁਰਗਾਂ ਵੱਲੋਂ ਲਿਖਿਆ ਗ੍ਰੰਥ ਹੈ ਪੰਜਾਬੀਆਂ ਨੂੰ ਨਾਗ ਸੈਨ ਦੇ ਨਾਮ ਦਾ ਨਹੀਂ ਪਤਾ ਕਦੀ ਸਮਰੱਥਾ ਦੇਵੋਗੇ ਸੱਚੇ ਪਾਤਸ਼ਾਹ ਮੈਂ ਗੁਰਮੁਖੀ ਅੱਖਰਾਂ ਦੇ ਪੰਜਾਬੀ ਜ਼ੁਬਾਨ ਚ ਕਰਾਂਗੇ ਉਸ ਵਰਥਾ ਮਿਲੀ ਇਹ ਗ੍ਰੰਥ ਪੰਜਾਬੀ ਚ ਆਇਆ ਇਹਦਾ ਸਾਰਾ ਗ੍ਰੰਥ ਸਵਾਲਾਂ ਤੇ ਜਵਾਬਾਂ ਦਾ ਗ੍ਰੰਥ ਹੈ ਬਾਦਸ਼ਾ ਮਿਨਾਂਂਡ ਜਿਹਨੂੰ ਮਿਲਿੰਦ ਲਿਖਿਆ ਹੈ ਪਾਲੀ ਚ ਉਹ ਸਵਾਲ ਕਰਦਾ ਬੋਧ ਮਤ ਬਾਰੇ ਜਾਣਨ ਲਈ ਤੇ ਵਿਦਵਾਨ ਨਾਗਸੈਨ ਪੰਜਾਬੀ ਉਹਨਾਂ ਦਾ ਜਵਾਬ ਦਿੰਦਾ ਪਹਿਲਾ ਸਵਾਲ ਤੇ ਪਹਿਲਾ ਜਵਾਬ ਤੁਹਾਡੀ ਨਜ਼ਰ ਪੇਸ਼ ਬਾਦਸ਼ਾ ਹਾਜ਼ਰ ਹੋਏ चरण छूहे नाग, सामने बैठया। नाग ने सामने बैठा नाग सहन उच्चे थां थे बादशाह ने में थां बादशाह ने हाथ जोड़ के कहा पूजनीक नाग सहन मेरे मन में कुछ प्रश्न हैं कृपा करके मैं दसो मैं तो हाथ प्रश्न पूछण का हकदार हाँ नाग सहन ने कहा जे जग्यासुआ वांग पूछोगे महाराज तो हकदार हो जे बादशाह वांग पुछोगे तो हकदार नहीं बादशाह ने कहा ਭੋਜਨਿਕ ਭੰਤੇ ਕੀ ਫਰਕ ਹੁੰਦਾ ਹੈ ਦੋਹਾਂ ਵਿੱਚ 나ਗਸੈਨ ਨੇ ਕਿਹਾ ਮਹਾਰਾਜ ਜਿਗਿਆਸੂ ਪ੍ਰਸ਼ਨ ਪੁੱਛਦਾ ਹੈ ਆਪਣੀ ਤ੍ਰਿਪਤੀ ਵਾਸਤੇ ਗਿਆਨ ਦੀ ਵਿ੍ਰਿਧੀ ਵਾਸਤੇ ਨਾ ਸਮਝ ਆਏ ਦੂਜੀ ਵਾਰੀ ਪੁੱਛਦਾ ਹੈ ਸਮਝਣ ਤੋਂ ਬਾਅਦ ਸ਼ੁਕਰਾਨਾ ਕਰਕੇ ਚਲਾ ਜਾਂਦਾ ਤੇ ਫਿਰ ਇਹ ਗੱਲ ਦੂਜਿਆਂ ਨੂੰ ਸੁਣਾਉਂਦਾ ਹੈ ਇਹ ਤਰੀਕਾ ਜਿਗਿਆਸੂ ਦਾ ਬਾਦਸ਼ਾਹ ਪ੍ਰਸ਼ਨ ਪੁੱਛਦਾ ਤੇ ਆਸ ਕਰਦਾ ਹੈ ਕਿ ਜਿਹੜਾ ਉੱਤਰ ਮੈਂ ਚਾਹਾਂ ਉਹ ਮਿਲੇ ਜਦੋਂ ਵਿਦਵਾਨ ਉਹਦੀ ਇੱਛਾ ਦੇ ਅਨੁਸਾਰ ਉੱਤਰ ਨਹੀਂ ਦਿੰਦਾ ਤਾਂ ਬਾਦਸ਼ਾਹ ਗਰੋਧਿਤ ਹੋ ਸਕਦਾ। ਇਸ ਕਰਕੇ ਅਸੀਂ ਬਾਦਸ਼ਾਹਾਂ ਦੇ ਦਰਬਾਰਾਂ 'ਵੀ ਨਾ ਹਾਜ਼ਰੀ ਭਰਦੇ ਆਂ, ਨਾ ਉਹਦੇ ਸਵਾਲਾਂ ਦੇ ਜਵਾਬ ਦਿੰਦੇ ਆਂ। ਕਿਰਪਾ ਕਰਕੇ ਹੁਣ ਤੁਸੀਂ ਦੱਸੋ ਤੁਸੀਂ ਕਿਸ ਹیثیت ਚਾਹੁੰਦੇ ਮੇਰੇ ਕੋਲ ਇੱਥੇ? ਬਾਦਸ਼ਾਹ ਨੇ ਹੱਥ ਛੋੜ ਕੇ ਗਿਆ ਜਿਗਿਆਸੂ ਦੀ ਹیثیت ਨਾਲ ਭੰਤੇ, ਜਿਗਿਆਸੂ ਦੀ ਹیثیت ਨਾਲ। ਇੱਕ ਵਿਦਵਾਨਾਂ ਬਾਰੇ ਵੀ ਸੁਣਾ ਦਿਆਂ ਤੁਹਾਨੂੰ। ਖੁਸ਼ ਹੋਵੋਗੇ ਤੁਸੀਂ ਵਿਦਵਾਨਾਂ ਦੀ ਨਿੰਦਿਆ ਸੁਣ ਕੇ। ਨਾਗਸੈਨ ਨੂੰ ਪੁੱਛਿਆ ਬਾਦਸ਼ਾਹ ਨੇ ਗਿਆਨ ਤੇ ਵਿਦਿਆ ਇੱਕੋ ਚੀਜ਼ ਦੇ ਦੋ ਨਾਮ ਹਨ ਭੰਤੇ ਕੇ ਵਕ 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 ਮਹਾਰਾਜ ਵਕ ਵਕ ਕਿਵੇਂ ਸਮਝਾਓ ਮਹਾਰਾਜ ਅਸੀਂ ਕਦੀ ਕਦੀ ਆਖ ਦਿੰਦੇ ਆ ਕਿ ਬਲਦ ਗੱਡੇ ਵਿੱਚ 20 ਮਣ ਕਣਕ ਲਈ ਜਾ ਰਹੇ ਹਾਂ ਮਹਾਰਾਜ ਬਲਦ ਕੋਈ ਪਤਾ ਨਹੀਂ ਗੱਡੇ ਚ ਕੀ ਹੈ ਉਹ ਭਾਰ ਢੋ ਰਿਹਾ ਹੈ ਮਹਾਰਾਜ ਅੱਖ ਨਮਕ ਦੀ ਡਲੀ ਨੂੰ ਦੇਖ ਸਕਦੀ ਹੈ ਨਮਕ ਦੀ ਡਲੀ ਦਾ ਸਵਾਦ ਨਹੀਂ ਚੱਕ ਸਕਦੀ ਨਮਕ ਦਾ ਸਵਾਦ ਜੀਭ ਚੱਖੇ ਜਿਵੇਂ ਬਲਦ ਭਾਰਟ ਹੋ ਰਹੇ ਹਨ ਵਿਦਵਾਨ ਵਿੱਦਿਆ ਦਾ ਭਾਰਟ ਹੋ ਰਹੇ ਹਨ ਮਹਾਰਾਜ ਗਿਆਨ ਉਹਨਾਂ ਦੇ ਨਜ਼ਦੀਕ ਨਹੀਂ ਹੈ ਇੱਕ ਵਾਕ ਜਿਹੜਾ ਤੁਹਾਡੀ ਜ਼ਿੰਦਗੀ ਬਦਲ ਦੇ ਉਹਨੂੰ ਗਿਆਨ ਆਖਿਆ ਜਾਂਦਾ ਬਾਕੀ ਕਿਤਾਬਾਂ ਦੇ ਢੇਰ ਨੇ ਜਿਹੜੀ ਉਹ ਵਿੱਦਿਆ ਉਹ ਬਦਵਾਗ ਜਨਾ ਮਰਜੀ ਚੁੱਕੀ ਫਿਰਨ ਉਹ ਬਹੁਤਾ ਕੰਮ ਦਾ ਕਿਸੇ ਦੇ ਹੁੰਦਾ ਨਹੀਂ ਅਖੀਰ ਚ ਮੇਰੇ ਮਨ ਤੇ ਆਇਆ ਕਿ ਮੈਂ ਤੁਹਾਨੂੰ ਨਿਜ਼ਾਮਉਦੀਨ ਦਾ ਬਾਤ ਸੁਣਾਵਾਂ ਰੇਡੀਓ ਲਾਹੌਰ ਤੋਂ ਦਾ ਹੁੰਦਾ ਸੀ ਨਾ ਇੱਕ ਤਾਂ ਉਹਦੇ ਚ ਕੈਰੇਕਟਰ ਹੁੰਦਾ ਸੀ ਅਨਾਉਂਸਰ ਚੌਧਰੀ ਇੱਕ ਹੁੰਦਾ ਸੀ ਨਿਜ਼ਾਮਉਦੀਨ ਨਿਜ਼ਾਮਉਦੀਨ ਦੀ ਪੰਜਾਬੀ ਕਿਆ ਬਾਤ ਹੈ ਅਮੀਰ ਪੰਜਾਬੀ ਅਮੀਰ ਕਮੈਂਟ ਦਿੰਦਾ ਇੱਕ ਵਿਦਵਾਨ ਬੁਲਾਇਆ ਹੋਇਆ ਹੈ ਜਿਹੜਾ ਪੰਜਾਬੀ ਦੀ ਅਮੀਰੀ ਬਾਰੇ ਗੱਲਾਂ ਕਰ ਰਿਹਾ ਸੀ। ਚੌਧਰੀ ਕਹਿੰਦਾ ਸੁਣੀਆਂ ਗੱਲਾਂ ਨਿਜ਼ਾਮੁਦੀਨ ਜੀ ਸੁਣੀਆਂ ਹਜ਼ੂਰ ਬੜੀਆਂ ਕੰਮ ਦੀਆਂ ਸਨ। ਤੁਸੀਂ ਚੁੱਪ ਬੈਠੇ ਰਹੇ ਸਾਡੀ ਗੁਫ਼ਤਗੋ ਵਿੱਚ ਤੁਸੀਂ ਹਿੱਸਾ ਹੀ ਨਹੀਂ ਲਿਆ। ਨਿਜ਼ਾਮੁਦੀਨ ਕਹਿਣ ਲੱਗੇ ਆਨੰਦ ਲੈਂਦਾ ਰਿਹਾ ਤੇ ਸੋਚਦਾ ਰਿਹਾ ਕਿ ਗਰਮੀਆਂ ਦੇ ਰੁੱਤੇ ਰਾਵੀ ਦੇ ਕਿਨਾਰੇ ਬੈਠਾ ਹੋਵਾਂ। ਸਾਰੀ ਦੀ ਸਾਰੀ ਮਿੱਠੀ ਪੰਜਾਬੀ ਜ਼ੁਬਾਨ ਰਾਵੀ ਚ ਘੋਲ ਕੇ ਇੱਕੋ ਡੀਕ ਲਾ ਕੇ ਪੀ ਲਵਾਂ ਪਰ ਕੀ ਕਰਾਂ ਹੱਥ ਨਹੀਂ ਆਉਂਦੀ ਪੰਜਾਬੀ ਜ਼ੁਬਾਨ ਬਾਰੇ ਕਮੈਂਟ ਹੈ ਨਿਜ਼ਾਮਉਦੀਨ ਦਾ ਲਾਹੌਰ ਰੇਡੀਓ ਤੋਂ ਜੀ ਕਰਦਾ ਰਾਵੀ ਕਿਨਾਰੇ ਧਰਮੀਆਂ ਦੇ ਉੱਤੇ ਬੈਠਾ ਪੰਜਾਬੀ ਜ਼ੁਬਾਨ ਮਿੱਠੀ ਪੰਜਾਬੀ ਜ਼ੁਬਾਨ ਨੂੰ ਰਾਵੀ ਚ ਘੋਲ ਕੇ ਕੋਟ ਘੁੱਟ ਚ ਸਾਰਾ ਦਰਿਆ ਪੀ ਲਵਾਂ ਪਰ ਕੀ ਕਰਾਂ ਇਹ ਜ਼ੁਬਾਨ ਹੱਥ ਨਹੀਂ ਆਉਂਦੀ ਉਹ ਇਹੋ ਜੀ ਆਪਣੀ ਜ਼ੁਬਾਨ ਜਿਹੜੀ ਸਾਡੇ ਵਡੇਰਿਆਂ ਨੇ ਸਾਨੂੰ ਦਿੱਤੀ ਅਸੀਂ ਇਹਦਾ ਮਾਣ ਜਿੰਨਾ ਕਰੀਏ ਉਹਨਾਂ ਘੱਟ ਮੈਂ ਇੱਕ ਪੋਜ਼ਿਟਿਵ ਘਟਨਾ ਦੇਖੀ ਆਸਟ੍ਰੇਲੀਆ ਜੀ ਬੱਚਾ ਕਹਿੰਦਾ ਮੰਮੀ ਅੰਗਰੇਜ਼ੀ ਚ ਮੰਮੀ 5 5 ਡਾਲਰ ਦਾ ਨੋਟ ਦੇਵੇ ਮੈਨੂੰ ਖਰਚ ਲਈ ਲੋੜ ਹੈ ਮਾਂ ਕਹਿੰਦੀ 5 ਨਹੀਂ 10 ਦੇਾਂਗੀ ਜੇ ਪੰਜਾਬੀ ਚ ਮੰਗੇ ਸਾਡੇ ਹੋਣ ਵਡੇਰੇ ਵੀ ਛੋਟੇ ਵੀ ਚੇਤਨ ਹੋ ਰਹੇ ਨੇ ਸਿੱਖ ਰਹੇ ਨੇ ਰਾਗ ਸਿੱਖ ਰਹੇ ਨੇ ਚਿੱਤਰਕਾਰੀ ਸਿੱਖ ਰਹੇ ਨੇ ਪੰਜਾਬੀ ਜ਼ੁਬਾਨ ਸਿੱਖ ਰਹੇ ਨੇ ਤੇ ਇਹ ਜ਼ੁਬਾਨ ਮੁੱਕਣ ਵਾਲੀ ਨਹੀਂ ਕਿਉਂਕਿ ਗੁਰੂਆਂ ਦੀ ਬਾਬਾ ਫਰੀਦ ਦੀ ਵਰਸਾਈ ਹੋਈ ਹੈ ਆਪਾਂ ਨੂੰ ਕਿਸਮਤ ਨਾਲ ਮਿਲੀ ਹੈ ਤੇ ਕਿਸਮਤ ਨਾਲ ਇਹ ਖਜ਼ਾਨਾ ਜਿਹੜਾ ਮਿਲਿਆ ਹੈ ਇਹਦੇ ਸੰਬੰਧੀ ਜੇ ਬਾਬਾ ਫਰੀਦ ਦੀ ਇੱਕ ਸਾਖੀ ਛੋਟੀ ਜੀ ਸੁਣਾ ਦੇਵਾਂ ਆਗਿਆ ਦੇ ਦਿੱਤੀ ਪ੍ਰਧਾਨ ਜੀ ਨੇ बाबा फरीद ਬਚਪਨ ਚ ਗਲੀ ਚ ਆਪਣੇ ਸਾਥੀ ਨਾਲ ਖੇਡ ਰਿਹਾ ਸੀ ਉਧਰੋਂ ਦੀ ਫਕੀਰ ਲੰਘਿਆ ਬਾਕੀ ਕਿਸੇ ਬੱਚੇ ਨੇ ਉਧਰ ਧਿਆਨ ਨਹੀਂ ਦਿੱਤਾ बाबा फरीद ਨੇ ਸਾਵਧਾਨ ਹੋ ਕੇ ਛਾਤੀ ਤੇ ਹੱਥ ਰੱਖ ਕੇ ਝੁੱਕ ਕੇ ਅਸਲਾਮੁਅਲੈਕ ਮਾਰਿਆ ਉਹ ਫਕੀਰ ਖੁਸ਼ ਹੋਇਆ ਆਪਣੇ ਚੋਲੇ ਦੀ ਜੇਬ ਚ ਹੱਥ ਪਾਇਆ ਅਨਾਰ ਸੀ ਅਨਾਰ ਦੇ ਦਿੱਤਾ ਬਾਬਾ ਫਰੀਦ ਨੂੰ ਬਚਪਨ ਸਾਥੀ ਕਹਿਣ ਲੱਗੇ ਤੂੰ ਸਾਡੇ ਨਾਲ ਖੇਡਾਂ ਖੇਡਦਾ ਸੀ ਸਾਡਾ ਹਿੱਸਾ ਸਾਨੂੰ ਦੇ ਦੋ ਹਿੱਸੇ ਕੀਤੇ ਇੱਕ हिस्से 'ਚ ਜੋ ਕੁਝ ਦਾਣੇ 2-2 4-4 ਦਾਣੇ ਆਪਣੇ ਸਾਥੀਆਂ ਨੂੰ ਵੰਡੇ ਅੱਧਾ ਨਾਰ ਆਪਣੇ ਘਰ ਲੈ ਗਿਆ ਤੇ ਮਾਂ ਨੂੰ ਕਿਹਾ ਇਹ ਘਟਨਾ ਜਵਪਰੀ ਸੀ ਇੱਕ ਫਕੀਰ ਤੋਂ ਗਿਫਟ ਮਿਲੀ ਮਾਂ ਨੇ ਕਿਹਾ ਚੰਗਾ ਹੋਇਆ ਚੰਗਾ ਸ਼ਗਨ ਹੈ ਰੋਜ਼ੇ ਚੱਲ ਰਹੇ ਨੇ ਨਾ ਅੱਜ ਸ਼ਾਮ ਦਾ ਰੋਜ਼ਾ ਆਪਾਂ ਇਹਦੇ ਨਾਰ ਦੇ ਦਾਣਿਆਂ ਨਾਲ ਖੋਲਾਂਗੇ ਇਹਨੂੰ ਸੰਭਾਲ ਕੇ ਰੱਖ ਸ਼ਾਮ ਹੋਈ ਨਮਾਜ਼ ਪੜ੍ਹੀ ਰੋਜ਼ਾ ਖੋਲਣ ਦਾ ਵਕਤ ਆਇਆ ਬਾਬਾ ਫਰੀਦ ਨੇ ਦੋ ਦੋ ਚਾਰ ਚਾਰ ਦਾਣੇ ਪਰਵਾਹ ਚ ਵੰਡ ਦਿੱਤੇ ਇੱਕ ਦਾਣਾ ਉਹਨਾਂ ਵਾਸਤੇ ਖੁਦ ਲਈ ਬਚੇ ਇੱਕ ਦਾਣਾ ਖਾਣ ਤੋਂ ਬਾਅਦ ਉਹ ਵਿਸਮਾਦ ਚ ਆ ਗਏ ਆਨੰਦਿਤ ਹੋ ਥੋੜਾ ਸਮਾਂ ਤਾਂ ਵਿਸਮਾਦ ਤਾਰੇ ਰਿਹਾ ਪਰ ਬਾਅਦ ਵਿੱਚ ਪਛਤਾਵਾ ਸ਼ੁਰੂ ਹੋ ਗਿਆ ਕਿੰਨੇ ਕੀਮਤੀ ਦਾਣੇ ਮੂਰਖਾਂ ਵਾਂਗ ਹੋਰਾਂ 'ਚ ਵੰਡ ਦਿੱਤੇ ਜੇ ਮੈਂ ਸਾਰਾ ਨਾ ਸਾਰੇ ਦਾਣੇ ਖਾ ਲੈਂਦਾ ਤਾਂ ਮੈਨੂੰ ਕਿੰਨਾ ਆਨੰਦ ਹੋਰ ਪ੍ਰਾਪਤ ਹੁੰਦਾ ਬੇਚੈਨੀ ਚ ਰਾਤ ਲੰਘੀ ਅਜੇ ਸੂਰਜ ਨਹੀਂ ਚੜ੍ਹਿਆ ਸੀ ਘਰੋਂ ਬਾਹਰ ਨਿਕਲੇ ਉਤਸਾਹ ਸ਼ੁਰੂ ਕੀਤਾ ਕੱਲ ਸ਼ਾਮੀ ਇਥੋਂ ਦੀ ਫਕੀਰ ਲੰਘੇ ਸੀ ਉਹ ਚਲੇ ਗਏ ਕਿ ਇੱਥੇ ਨੇ ਪਤਾ ਲੱਗਿਆ ਕਿ ਪਿੰਡ ਦੇ ਬਾਹਰ ਦਰਖਤੇ ਤਾਂ ਬੈਠੇ ਨੇ ਇੱਥੇ ਸਾਈਂ ਬਖਤਿਆਰ ਕਾਕੀ ਸੰ ਚਰਮ ਚੂਹੇ ਆਪਣੀ ਦੁਬਧਾ ਦਸੀ ਕਿ ਮੈਂ ਇੱਕ ਦਾਣਾ ਖਾਦਾ ਸਿਰਫ ਬਾਕੀ ਸਾਰੇ ਵੰਡ ਦਿੱਤੇ ਮੈਨੂੰ ਬੇਚੈਨੀ ਲੱਗੀ ਹੈ ਬਾਬਾ ਮੈਂ ਆਪਣੇ ਦਿਲ ਨੂੰ ਸ਼ਾਂਤ ਕਿਵੇਂ ਕਰਾਂ ਬਾਬਾ ਜੀ ਬੋਲੇ ਪੁੱਤਰ ਸੰਸਾਰ 'ਚ ਅੱਜ ਤੱਕ ਲੱਖਾਂ ਰੁੱਤਾਂ ਆਈਆਂ ਕੋਈ ਕੋਈ ਰੁੱਤ ਨਸੀਬਾ ਵਾਲੀ ਹੁੰਦੀ ਉਹਨਾਂ ਦੀ ਨਸੀਬਾਂ ਵਾਲੇ ਰੁੱਤ 'ਚ ਲੱਖਾਂ ਫਲਕ ਲੱਗਦੇ ਨੇ ਰੁੱਖਾਂ ਨੂੰ ਕੋਈ ਕੋਈ ਫਲ ਉਹਨਾਂ 'ਚ ਨਸੀਬਾ ਵਾਲਾ ਹੁੰਦਾ ਹੈ ਅਮਾਰ ਦੇ ਇਸ ਫਲ 'ਚ ਸੈਂਕੜੇ ਦਾਣੇ ਸਨ ਕੋਈ ਕੋਈ ਦਾਣਾ ਇਹਨਾਂ 'ਚ ਨਸੀਬਾ ਵਾਲਾ ਹੁੰਦਾ ਉਹ ਦਾਣਾ ਜਿਹੜਾ ਅੱਲਾ ਪਰਵਰਦگار ਨੇ ਤੇਰੇ ਲਈ ਬਣਾਇਆ ਸੀ ਉਹੀ ਤੈਨੂੰ ਮਿਲਣਾ ਸੀ ਉਹੀ ਤੈਨੂੰ ਮਿਲਿਆ ਦੋਸਤ ਉਹ ਅਨਾਰ ਦਾ ਦਾਣਾ ਜਿਹਦਾ ਨਾਂ ਪੰਜਾਬੀ ਹੈ ਉਹ ਆਪਾਂ ਨੂੰ ਅੱਲਾ ਪਰਵਾਰਦੇਗਾਰ ਦੇ ਦਰਬਾਰ ਚੋਂ ਮਿਲੇ ਬਾਬਾ ਫਰੀਦ ਰਾਹੀਂ ਗੁਰੂ ਨਾਨਕ ਦੇਵ ਰਾਹੀਂ ਗੁਰੂ ਗੋਬਿੰਦ ਸਿੰਘ ਰਾਹੀਂ ਇਹ ਸੰਭਾਲ ਕੇ ਰੱਖਣਾ ਇਹੋ ਜਿਹਾ ਗਿਆਨ ਹਰੇਕ ਨੂੰ ਨਹੀਂ ਮਿਲਦਾ ਆਪਾਂ ਤੋਂ ਚੰਗੇ ਕਰਮ ਕੀਤੇ ਸੀ ਆਪਾਂ ਨੂੰ ਮਿਲਿਆ ਇੰਨੀਆਂ ਗੱਲਾਂ ਨਾਲ ਤੁਹਾਡੇ ਕੋਲੋਂ ਥੀਮਾ ਮੰਗਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ